ਪੰਜਾਬ ਦੇ ਲੋਕ ਜਿਹੜੇ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕਿਤੇ ਨਾ ਕਿਤੇ ਠੱਗੇ ਹੋਏ ਮਹਿਸੂਸ ਕਰ ਰਹੇ ਹੈ ਔਰ ਇਸ ਜਿਹੜੀ ਹੈ ਅੰਨ੍ਹੀ, ਬੋਲੀ ਤੇ ਗੂੰਗੀ ਸਰਕਾਰ ਹੈ ਪੰਜਾਬ ਨੂੰ, ਇਸ ਨੂੰ ਮੂੰਹ ਤੋੜਵਾਂ ਜਵਾਬ ਆਪਣੇ ਵੋਟ ਦਾ ਬਟਨ ਦਬਾ ਕੇ ਉਹ ਇਸਤੇਮਾਲ ਕਰਨਗੇ।
2024 ਦੀ ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਨੇ ਆਪਣੇ ਕਮਰ ਕੱਸੇ ਨੇ ਪੂਰੀ ਤਰ੍ਹਾਂ ਨਾਲ ਤਿਆਰ ਕਰ ਲਿੱਤੇ ਗਏ ਨੇ। ਅੱਜ ਚੋਣ ਕੈਂਪੇਨ ਕਮੇਟੀ ਦੀ ਜਿਹੜੀ ਅੱਜ ਪ੍ਰੈਸ ਵਾਰਤਾ ਜਿਹੜੀ ਹੋਈ ਆ, ਜਿਸ ਦੇ ਵਿੱਚ ਸਟਾਰ ਪ੍ਰਚਾਰਕ ਦੇ ਜਿਹੜੇ ਕੋ ਚੇਅਰਮੈਨ ਨੇ ਸੁਖਵਿੰਦਰ ਸਿੰਘ ਡੈਨੀ ਹੋਣੀ ਵੀ ਮੌਜੂਦ ਰਹੇ ਤੇ ਇਹਨਾਂ ਵਿੱਚ ਸੁਖਵਿੰਦਰ ਸਿੰਘ ਡੈਨੀ ਤੋਂ ਗੱਲਬਾਤ ਕਰ ਲੈਂਦੇ ਹਾਂ ਕਿ ਆਖਿਰਕਾਰ ਕੀ ਕੈਂਪੇਨਿੰਗ ਦੇ ਵਿੱਚ ਖਾਸ ਰਹਿਣ ਵਾਲਾ ਹੈ। ਡੈਨੀ ਸਾਹਿਬ, ਪਹਿਲਾਂ ਸਵਾਗਤ ਹੈ ਤੁਹਾਡਾ Daily Post Punjab Haryana Himachal ਤੇ। ਡੈਨੀ ਸਾਹਿਬ, ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਿਸ ਤਰ੍ਹਾਂ ਨਾਲ ਐਤਕੀ ਮੁੱਦੇ ਰਹਿਣਗੇ, ਕਿਉਂਕਿ 1 ਜੂਨ ਦੀ ਤਰੀਕ ਹੈ, ਘੱਲੂਘਾਰਾ ਦਾ ਦਿਨ ਨੇ, ਕਾਂਗਰਸ ਕਿਸ ਤਰ੍ਹਾਂ ਨਾਲ ਉਸ ਨੂੰ ਹੈਂਡਲ ਆਊਟ ਕਰਕੇ ਪਾਏਗੀ?
ਬਹੁਤ ਬਹੁਤ ਤੁਹਾਡਾ ਧੰਨਵਾਦ। ਜਿੱਥੋਂ ਤੱਕ ਮੁੱਦਿਆਂ ਦੀ ਗੱਲ ਤੁਸੀਂ ਕੀਤੀ ਹੈ, ਹਰ ਉਹ ਮੁੱਦਾ ਪੰਜਾਬ ਦਾ ਜਿਹੜਾ ਪੰਜਾਬ ਦੇ ਆਵਾਮ ਨਾਲ, ਪੰਜਾਬ ਦੇ ਲੋਕਾਂ ਨਾਲ ਸਿੱਧੇ ਤੌਰ ਅਸਿੱਧੇ ਤੌਰ ਤੇ ਜੁੜਿਆ ਹੈ, ਉਸ ਨੂੰ ਕਾਂਗਰਸ ਪਾਰਟੀ ਜਿਹੜੀ ਹੈ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਜਾਏਗੀ। ਉਹਨਾਂ ਮੁੱਦਿਆਂ ਨੂੰ ਉੱਪਰ ਜਿਹੜਾ ਉਭਾਰਿਆ ਜਾਏਗਾ, ਉਜਾਗਰ ਕੀਤਾ ਜਾਏਗਾ, ਕਿਉਂਕਿ ਮੇਰੇ ਖਿਆਲ ਦੇ ਵਿੱਚ ਕਈ ਅਜਿਹੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਪੰਜਾਬ ਦੇ ਵਿੱਚ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਉਸ ਸਮੇਂ ਹੋਂਦ ਦੇ ਵਿੱਚ ਆਈ ਸੀਗੀ, ਉਹਨਾਂ ਗੱਲਾਂ ਨੂੰ ਪੂਰਾ ਕਰਨ ਦੇ ਵਿੱਚ ਬੜੇ ਬੁਰੇ ਤਰੀਕੇ ਦੇ ਵਿੱਚ ਨਾਕਾਮਯਾਬ ਹੋਈ ਹੈ ਔਰ ਅੱਜ ਪੰਜਾਬ ਦੇ ਲੋਕ ਜਿਹੜੇ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕਿਤੇ ਨਾ ਕਿਤੇ ਠੱਗੇ ਹੋਏ ਮਹਿਸੂਸ ਕਰ ਰਹੇ ਹੈ। ਔਰ ਜਿਹੜਾ 1 ਜੂਨ ਦੀ ਗੱਲ ਤੁਸੀਂ ਕੀਤੀ ਹੈ, ਇਹ ਤਰੀਕ ਜਿਹੜੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਉਹ ਵੇਟ ਕਰ ਰਹੇ ਆ ਵੀ ਕਦੋਂ 1 ਜੂਨ ਦਾ ਸਮਾਂ ਆਵੇ ਔਰ ਇਸ ਜਿਹੜੀ ਹੈ ਅੰਨ੍ਹੀ, ਬੋਲੀ ਤੇ ਗੂੰਗੀ ਸਰਕਾਰ ਹੈ ਪੰਜਾਬ ਨੂੰ, ਇਸ ਨੂੰ ਮੂੰਹ ਤੋੜਵਾਂ ਜਵਾਬ ਆਪਣੇ ਵੋਟ ਦਾ ਬਟਨ ਦਬਾ ਕੇ ਉਹ ਇਸਤੇਮਾਲ ਕਰਨਗੇ। ਜਿੱਥੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਆਉਣਗੇ, ਉੱਥੇ ਪੰਜਾਬ ਦੇ ਲੋਕ ਜਿਹੜੇ ਆ ਦੇਸ਼ ਦੇ ਵਿੱਚ ਵੀ ਜਿਹੜੀ ਸਰਕਾਰ ਪਿਛਲੇ 5-10 ਸਾਲ ਤੋਂ ਭਾਜਪਾ ਦੀ ਅਗਵਾਈ ਦੇ ਵਿੱਚ ਜਿਹੜੀ ਚੱਲ ਰਹੀ ਹੈ ਔਰ ਜਿਸ ਨੇ ਕਿਸਾਨੀ ਨੂੰ ਬਹੁਤ ਜਿਹੜਾ ਪੰਜਾਬ ਦੀ ਨੂੰ ਲਤਾੜ ਕੇ ਰੱਖਿਆ ਔਰ ਦੇਸ਼ ਦੇ ਵਿੱਚ ਜਿਹੜੀਆਂ ਪਾਲਿਸੀਆਂ ਸੀਗੀਆਂ ਉਹਨਾਂ ਨੂੰ ਰਿਜੈਕਟ ਕਰਕੇ ਰੱਖਿਆ, ਉੱਥੇ ਉਹ ਦੇਸ਼ ਦੇ ਵਿੱਚ ਆਪਣਾ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਲੋਕ ਅੱਗੇ ਲੈ ਕੇ ਆਉਣਗੇ।
ਕਿ ਜੂਨ ਦਾ ਉਹ ਹਫਤਾਵਰੀ ਕਿਹੜਾ ਪਹਿਲਾ ਹਫਤਾਵਰੀ ਹੁੰਦਾ ਹੈ, ਹਰ ਸਾਲ ਹੁੰਦਾ, ਤਾਂ ਉਹ ਕਿਤੇ ਨਾ ਕਿਤੇ ਕਾਂਗਰਸ ਨੂੰ ਸੈਟਬੈਕ ਕਰ ਸਕਦਾ ਹੈ?
ਮੇਰੇ ਖਿਆਲ 'ਚ ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ, ਬੜੇ ਜਾਗਰੂਕ ਨੇ ਔਰ ਅਜਿਹੀਆਂ ਕੋਈ ਵੀ ਭਾਵਨਾਵਾਂ ਜਿਹੜੀਆਂ ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਜਿਹੜੀਆਂ ਉਜਾਗਰ ਕਰਦੀਆਂ ਨੇ, ਪੰਜਾਬ ਨੇ ਆਲਰੇਡੀ ਬਹੁਤ ਵੱਡਾ ਇਸ ਦੌਰ ਦੇ ਵਿੱਚ ਸਫ਼ਰ ਕੀਤਾ ਹੈ। ਪੰਜਾਬ ਦੇ ਨੌਜਵਾਨ ਬੱਚੇ ਜਿਹੜੇ ਆ ਇਸ ਕੰਮ ਦੇ ਵਿੱਚ ਸਫ਼ਰ ਹੋ ਚੁੱਕੇ ਹੈ। ਕੋਈ ਨਫ਼ਰਤ ਦੀ ਭਾਵਨਾ ਜਿਹਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਕੋਈ ਨਫ਼ਰਤ ਦੀ ਭਾਵਨਾ ਪੈਦਾ ਹੋਵੇ, ਮੇਰੇ ਖਿਆਲ ਤਮਾਮ ਦੂਸਰੀਆਂ ਸਿਆਸੀ ਪਾਰਟੀਆਂ ਨੂੰ ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਔਰ ਇੱਕ ਪੰਜਾਬ ਦੀ ਧਰਤੀ ਹੈ ਜਿਹਨੇ ਹਮੇਸ਼ਾ ਸਾਂਝੀਵਾਲਤਾ ਔਰ ਆਪਸੀ ਭਾਈਚਾਰਕ ਸਾਂਝ ਦਾ ਜਿਹੜਾ ਪ੍ਰਤੀਕ ਦਿੱਤਾ ਹੈ, ਸੰਦੇਸ਼ ਦਿੱਤਾ ਹੈ। ਔਰ 1 ਜੂਨ ਨੂੰ ਲੋਕ ਜਿਹੜੇ ਅਮਨ ਅਮਾਨ ਸ਼ਾਂਤੀ ਦੇ ਨਾਲ ਇੱਥੇ ਕਾਂਗਰਸ ਪਾਰਟੀ ਨੂੰ ਆਪਣਾ ਜਿਹੜਾ ਹੈ ਉਹ ਜਿਹੜਾ ਹੁਣ ਤੱਕ ਦਾ ਪ੍ਰਚਾਰ ਮੈਂ ਦੇਖਿਆ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਜਾ ਕੇ, ਬੜੇ ਸਾਫ਼ ਸੰਕੇਤ ਜਿਹੜੇ ਆ ਉਹ ਝਲਕਦੇ ਨਜ਼ਰ ਆ ਰਹੇ ਕਿ ਲੋਕ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਆ ਰਹੇ ਆ।
ਕੀ ਨਵਜੋਤ ਸਿੰਘ ਸਿੱਧੂ ਵੀ ਸਾਥ ਦੇਣਗੇ?
ਨਵਜੋਤ ਸਿੰਘ ਸਿੱਧੂ ਨੂੰ ਬਿਲਕੁਲ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਜਿਹੜੀ ਹਾਈ ਕਮਾਂਡ ਔਰ ਪਾਰਟੀ ਦੇ ਸਾਡੇ ਜਿਹੜੇ ਲੀਡਰਸ ਨੇ ਉਹਨਾਂ ਨੂੰ ਸੰਪਰਕ ਕਰਨਗੇ। ਔਰ ਗੱਲ ਨਵਜੋਤ ਸਿੰਘ ਸਿੱਧੂ ਤੋਂ ਇਲਾਵਾ ਅਗਰ ਹਟ ਕੇ ਆਪਾਂ AICC ਦੇ ਸੀਨੀਅਰ ਲੀਡਰਸ ਦੀ ਵੀ ਗੱਲ ਕੀਤੀ ਜਾਏ ਤਾਂ ਹਰ ਹਰ ਸੀਨੀਅਰ ਲੀਡਰਸ ਜਿਹੜੇ ਆ, ਸਾਡੀ ਸਤਿਕਾਰਯੋਗ ਜਿੰਨੀ ਸੀਨੀਅਰ ਲੀਡਰਸ਼ਿਪ ਹੈ, ਉਹ ਇਸ ਪੰਜਾਬ ਦਾ ਲਾਸਟ ਫੇਜ਼ ਆ, ਉਹਦੇ ਵਿੱਚ ਪੰਜਾਬ ਦੇ ਨਾਲ ਸਾਡੀ ਕਾਂਗਰਸ ਨੂੰ, ਵੈਸੇ ਦੇਸ਼ ਦੀ ਲੀਡਰਸ਼ਿਪ ਨੂੰ ਜਿਹੜਾ ਹੈ ਉਹ ਪੰਜਾਬ ਦੀ ਧਰਤੀ ਨਾਲ ਇੱਕ ਵਿਸ਼ੇਸ਼ ਮੋਹ ਔਰ ਪਿਆਰ ਹੈ, ਜਿਹੜਾ ਖਿੱਚ ਹੈ ਪੰਜਾਬ ਦੀ ਧਰਤੀ ਨਾਲ।
ਲੀਡਰਸ ਆ ਰਹੇ ਨੇ।
ਸਾਰੇ ਲੀਡਰ ਆਪਣਾ ਇੱਥੇ ਯੋਗਦਾਨ ਪਾਉਣ ਵਾਸਤੇ ਆਉਣਗੇ।
ਕਿੰਨੀ ਤਰੀਕ ਤੱਕ ਜਿਹੜੀ ਹਾਈ ਕਮਾਂਡ ਦੇ ਲੀਡਰਸ ਨੇ ਇੱਥੇ ਪਹੁੰਚਣਾ ਸ਼ੁਰੂ ਹੋ ਜਾਣਗੇ? ਕਿੰਨੀ ਤਰੀਕ ਤੱਕ ਰੈਲੀਆਂ ਜਿਹੜੀਆਂ ਹਾਈ ਕਮਾਂਡ ਵੱਲੋਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਉਹ ਸ਼ੁਰੂ ਹੋ ਜਾਣਗੀਆਂ?
ਸਾਡੇ ਕੈਂਪੇਨ ਕਮੇਟੀ ਦੇ ਚੇਅਰਮੈਨ ਰਾਣਾ ਸਾਹਿਬ, ਉਹਨਾਂ ਵੱਲੋਂ ਜਲਦੀ ਹੀ ਜਿਹੜਾ ਸੰਪਰਕ ਹੈ ਕੈਂਪੇਨ ਕਮੇਟੀ ਵੱਲੋਂ 13 ਦੇ 13 ਜਿਹੜੇ ਉਮੀਦਵਾਰ ਜਿਹੜੇ ਇਸ ਵੇਲੇ ਮੈਦਾਨ ਦੇ ਵਿੱਚ ਨੇ, ਉਹਨਾਂ ਨਾਲ ਸੰਪਰਕ ਸਾਧਿਆ ਜਾਵੇਗਾ ਔਰ ਜਿੱਥੇ ਜਿੱਥੇ ਜਿਹੜੇ ਜਿਹੜੇ ਲੀਡਰ ਦੀ ਡਿਮਾਂਡ ਹੋਏਗੀ, ਜ਼ਰੂਰਤ ਹੋਏਗੀ, ਲੱਗਦਾ ਕਿ ਉਹਦੇ ਮੁਤਾਬਕ ਅਸੀਂ ਉਹਨੂੰ ਸੈਂਟਰਲ ਲੀਡਰਸ਼ਿਪ ਨੂੰ ਰਿਕੁਐਸਟ ਕਰਕੇ ਉਹਨਾਂ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵਾਸਤੇ ਲੈ ਕੇ ਆਵਾਂਗੇ।
ਇੰਡੀਆ ਅਲਾਇੰਸ ਦੇ ਵੀ ਲੀਡਰਸ ਆਉਣਗੇ ਇੱਥੇ?
ਇੰਡੀਆ ਅਲਾਇੰਸ ਦੀ ਜਿੱਥੋਂ ਗੱਲ ਹੈ, ਉਹ ਸਭ ਦਾ welcome ਹੈ, ਆਉਣਾ ਵੀ ਚਾਹੀਦਾ ਹੈ, ਫਰਜ਼ ਵੀ ਹੈ, ਕਿਉਂਕਿ ਅੱਜ ਦੇਸ਼ ਦੇ ਵਿੱਚ ਹਾਲਾਤ ਜਿਹੜੇ ਆ ਉਹ ਐਨਡੀਏ ਅਲਾਇੰਸ ਦੇ ਖਿਲਾਫ ਬਣੇ ਆ ਔਰ ਇੰਡੀਆ ਅਲਾਇੰਸ ਬੜੀ ਤੇਜ਼ੀ ਦੇ ਨਾਲ ਉੱਭਰ ਕੇ ਦੇਸ਼ ਦੇ ਵਿੱਚ ਸਾਹਮਣੇ ਆ ਰਿਹਾ ਹੈ। ਔਰ ਜਿੱਥੋਂ ਤੱਕ ਸਾਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ 1 ਜੂਨ ਨੂੰ ਜਦੋਂ ਪੂਰੇ ਭਾਰਤ ਦੇ ਅੰਦਰ ਜਿਹੜੀ ਚੋਣ ਪ੍ਰਕਿਰਿਆ ਖਤਮ ਹੋ ਜਾਏਗੀ, ਉਸ ਤੋਂ ਬਾਅਦ ਫਿਰ ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਹੈ ਉਹ ਬੜੀ ਜੋਸ਼ੋ ਖਰੋਸ਼ ਦੇ ਨਾਲ ਬਣਨ ਜਾ ਰਹੀ ਹੈ ਔਰ ਇੰਡੀਆ ਅਲਾਇੰਸ ਦੇ ਲੋਕ ਜਿਹੜੇ ਹੈ ਉਹ ਸਾਰੇ ਸਤਿਕਾਰਯੋਗ ਲੀਡਰ ਪੰਜਾਬ 'ਚ ਵੀ ਆਉਣਗੇ ਔਰ ਪੰਜਾਬ ਦੇ ਲੋਕ ਉਹਨਾਂ ਦਾ welcome ਕਰਨਗੇ।
ਸੁਵਿੰਦਰ ਸਿੰਘ ਡੈਨੀ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਕਿ ਇੰਡੀਆ ਅਲਾਇੰਸ ਦੇ ਲੀਡਰਸ ਵੀ ਨੇ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਜਿਹੜੇ ਉਹ ਦਿਖਾਈ ਦੇ ਸਕਦੇ ਨੇ। ਹਾਲਾਂਕਿ ਸੰਪਰਕ ਜ਼ਰੂਰ ਜਿਹੜਾ ਹਾਈ ਕਮਾਂਡ ਨਾਲ ਜਿਹੜਾ ਰਾਣਾ ਕੇਪੀ, ਜੋ ਇਸ ਕੈਂਪੇਨਿੰਗ ਕਮੇਟੀ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਵੱਲੋਂ ਸਾਧਿਆ ਜਾ ਰਿਹਾ ਕਿ 13 ਦੇ 13 ਉਮੀਦਵਾਰਾਂ ਨੂੰ ਪਹਿਲਾਂ ਉਹਨਾਂ ਤੋਂ ਰਿਵਿਊ ਲਿੱਤੇ ਜਾ ਰਹੇ ਨੇ, ਕਿੱਥੇ ਕਿੱਥੇ ਕਿਹੜੇ ਲੀਡਰ ਦੀ ਜ਼ਰੂਰਤ ਹੈ, ਤਾਂ ਉਸ ਹਿਸਾਬ ਦੇ ਨਾਲ ਫਿਰ ਸੰਪਰਕ ਸਾਧ ਕੇ ਦਿੱਲੀ ਹਾਈ ਕਮਾਂਡ ਨੂੰ ਜਿਹੜਾ ਉਹ ਸੂਚਿਤ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਦੇ ਵਿੱਚ ਹਾਈ ਕਮਾਂਡ ਵੱਲੋਂ ਜਿਹੜੇ ਲੀਡਰਾਂ ਦੀ ਜਿਹੜੀ ਡਿਊਟੀ ਆ ਉਹ ਲਗਾਈ ਜਾਵੇਗੀ। ਇੱਕ ਇੱਕ ਸੀਟ ਦੇ ਉੱਤੇ ਲੀਡਰਸ ਦੇ ਜਿਹੜਾ ਆਉਣ ਦਾ ਸਿਲਸਿਲਾ ਜਿਹੜਾ ਉਹ ਫਿਰ ਸ਼ੁਰੂ ਹੋਵੇਗਾ। ਫਿਲਹਾਲ ਲੋਕ ਕਿਸ ਦੇ ਸਿਰ ਸਿਹਰਾ ਸਜਾਉਂਦੇ ਨੇ, ਕਿਸ ਨੂੰ ਜਿਹੜਾ ਸੱਤਾ ਦੇ ਵਿੱਚ ਲੈ ਕੇ ਆਉਂਦੇ ਨੇ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.